ਸਕੂਲੀ ਜਵਾਕਾਂ ਦੀ ਲੜਾਈ ਨੇ ਇੱਕ ਖੂਨੀ ਰੂਪ ਧਾਰਿਆ। ਦੱਸ ਦਈਏ ਕਿ ਲੜਾਈ ਵੱਡਿਆਂ ਤੱਕ ਪਹੁੰਚੀ ਆ, ਜਿਸ ਤੋਂ ਬਾਅਦ ਗੋਲੀਆਂ ਤੱਕ ਚੱਲੀਆਂ। ਤਾਂ ਸ਼ਰੇਆਮ ਰੋਡ ਦੇ ਉੱਪਰ ਫਾਇਰਿੰਗ ਹੋਈ ਆ ਤੇ ਸਾਰਾ ਕੁਝ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋਇਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਗਿਆਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਦੀ ਆਪਸ ਦੇ ਵਿੱਚ ਤਕਰਾਰ ਹੁੰਦੀ ਆ, ਜਿਸ ਤੋਂ ਬਾਅਦ ਰਾਜ਼ੀਨਾਮੇ ਦੇ ਲਈ ਦੋ ਜਿਹੜੇ ਧੜੇ ਆ ਉਹ ਇਕੱਠੇ ਹੁੰਦੇ ਆ, ਕੁਝ ਵੱਡੇ ਉੱਥੇ ਪਹੁੰਚਦੇ ਆ, ਪਰ ਇਸੇ ਦਰਮਿਆਨ ਇੱਕ ਵਾਰ ਫਿਰ ਤੋਂ ਝਗੜਾ ਹੋ ਜਾਂਦਾ, ਜਿਸ ਤੋਂ ਬਾਅਦ ਗੱਲ ਗੋਲੀਆਂ ਤੱਕ ਪਹੁੰਚ ਜਾਂਦੀ ਆ। ਤਾਂ ਇਸ ਦੌਰਾਨ ਇੱਕ ਨੌਜਵਾਨ ਜ਼ਖਮੀ ਹੋਇਆ ਵਾ। ਉੱਥੇ ਹੀ ਦੱਸ ਦਈਏ ਕਿ ਗੱਡੀਆਂ ਦੀ ਵੀ ਭੰਨਤੋੜ ਜਿਹੜੀ ਕੀਤੀ ਗਈ ਆ, ਤਾਂ ਪੁਲਿਸ ਨੇ ਜਾਂਚ ਆ ਜਿਹੜੀ ਉਹ ਵੀ ਸ਼ੁਰੂ ਕਰ ਦਿੱਤੀ ਆ ਤੇ ਸਾਰਾ ਕੁਝ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਇਆ ਵਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਕੁਝ ਵਿਅਕਤੀ ਨਜ਼ਰ ਆ ਰਹੇ ਨੇ। ਉੱਥੇ ਹੀ ਦੱਸ ਦਈਏ ਕਿ ਇੱਕ ਨੌਜਵਾਨ ਜੋ ਗਿਆਰ੍ਹਵੀਂ ਜਮਾਤ ਦਾ ਹੀ ਵਿਦਿਆਰਥੀ ਦੱਸਿਆ ਜਾ ਰਿਹਾ, ਉਹ ਜ਼ਖਮੀ ਵੀ ਹੋਇਆ ਵਾ। ਤਾਂ ਸਕੂਲੀ ਝਗੜੇ ਨੇ ਖੂਨੀ ਰੂਪ ਧਾਰਿਆ।